ਰਾਮਾ ਮੰਡੀ ਵਿਖੇ ਕਿਸਾਨ ਤੇ ਆੜ੍ਹਤੀਏ ਦੇ ਲੈਣ ਦੇਣ ਨੂੰ ਲੈ ਕੇ ਧਰਨਾ ਜਿਹੜਾ ਦੂਸਰੇ ਦਿਨ ਦੇ ਵਿੱਚ ਪਹੁੰਚਿਆ, ਤਾਂ ਅੱਜ ਆੜ੍ਹਤੀਆਂ ਵੱਲੋਂ ਆਪਣੀ ਐਸੋਸੀਏਸ਼ਨ ਦੇ ਨਾਲ ਰਾਮਾ ਥਾਣਾ ਅੱਗੇ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਗਾ। ਕਿਸਾਨਾਂ ਵੱਲੋਂ ਜਿਹੜਾ ਧਰਨਾ ਗਾ ਦੂਸਰੇ ਦਿਨ ਦੇ ਵਿੱਚ ਪਹੁੰਚ ਚੁੱਕਿਆ ਗਾ। ਧਰਨਾ ਜਿਹੜਾ ਉਹ ਲਗਾਤਾਰ ਜਾਰੀ ਆ, ਪਰ ਅੱਜ ਆੜ੍ਹਤੀਆਂ ਵੱਲੋਂ ਆਪਣੀ ਐਸੋਸੀਏਸ਼ਨ ਦੇ ਨਾਲ ਥਾਣਾ ਰਾਮਾ ਅੱਗੇ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿੱਥੋਂ ਤੱਕ ਗੱਲ ਪਹੁੰਚੀ ਹੈ, ਪੂਰੀ ਗੱਲਬਾਤ ਹੈ ਜਿਹੜੀ ਉਹ ਬਰੀਕੀ ਨਾਲ ਕਰਾਂਗੇ, ਪਰ ਕਿਸਾਨਾਂ ਦਾ ਧਰਨਾ ਜਿਹੜਾ ਦਿਨ ਰਾਤ ਦਾ ਪੱਕਾ ਲੱਗਿਆ ਹੋਇਆਗਾ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਰਾਮਾ ਮੰਡੀ।
ਵਪਾਰੀ ਏਕਤਾ ਜਿੰਦਾਬਾਦ! ਵਪਾਰ ਮੰਡਲ ਰਾਮਾ ਜਿੰਦਾਬਾਦ! ਵਪਾਰ ਮੰਡਲ ਰਾਮਾ।
ਕੀ ਨਾਮ ਹੈ ਤੁਹਾਡਾ?
ਨਰਿੰਦਰ ਗੋਇਲ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹ ਚਾਹੁੰਦੇ ਆ ਜੀ, ਪਿਛਲੇ 3-4 ਦਿਨਾਂ ਤੋਂ ਮੇਘਰਾਜ ਸਤਪਾਲ ਕੇ ਨਾਲ ਜਿਹੜਾ ਰੌਲਾ ਚੱਲ ਰਿਹਾ, ਦੁਰਗਾ ਦਾਸ ਰਜਿੰਦਰਪਾਲ ਦੀ ਫਰਮ ਦੇ ਨਾਲ ਇਹਨਾਂ ਦਾ ਹੈਗਾ। ਜਿਹੜਾ ਵਪਾਰੀ ਕਿਹੜਾ ਹੈਗਾ, ਕੀ ਨਾਂ ਹੈ ਉਹਨਾਂ ਦਾ?
ਰਜਿੰਦਰ ਕੁਮਾਰ।
ਨਹੀਂ, ਜਿਹੜੇ ਉਹ ਤੁਹਾਡੇ ਜਸਕਰਨ ਸਿੰਘ।
ਜਸਕਰਨ ਸਿੰਘ। ਪਰਿਵਾਰ ਵੱਲੋਂ।
ਜਸਕਰਨ ਸਿੰਘ ਦੇ ਪਰਿਵਾਰ ਵੱਲੋਂ ਕੋਈ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਹੈ, ਜਦੋਂ ਕਿ ਪੈਸੇ ਦੁਰਗਾ ਦਾਸ ਰਜਿੰਦਰ ਕੁਮਾਰ ਨੇ 15 ਲੱਖ ਰੁਪਏ ਲੈਣਾ ਹੈ। ਉਹ ਕਹਿੰਦੇ ਵੀ ਅਸੀਂ 23 ਲੱਖ ਰੁਪਏ ਲੈਣਾ ਹੈ। ਜੇ ਉਹਨਾਂ ਨੇ ਲੈਣਾ ਪੈਸਾ ਜਾਂ ਇਹਨਾਂ ਨੇ ਲੈਣਾ ਹੈ, ਉਹ ਤਾਂ ਕੋਰਟ ਪ੍ਰੂਵ ਕਰੂਗੀ ਨਾ ਕਿਹਨੇ ਲੈਣਾ ਹੈ। ਨਾ ਤਾਂ ਇਹ ਇਹਨਾਂ ਦੇ ਕਹਿਣ ਦੇ ਉੱਤੇ ਪੈਸੇ ਮਿਲ ਸਕਦੇ ਆ, ਨਾ ਉਹਨਾਂ ਦੇ ਕਹਿਣ ਦੇ ਉੱਤੇ ਪੈਸੇ ਮਿਲ ਸਕਦੇ ਆ। ਉਹ ਪੈਸੇ ਕੋਰਟ ਦੇ ਥਰੂ ਜੋ ਵੀ ਕੋਰਟ ਫੈਸਲਾ ਕਰੂਗੀ, ਉਹ ਸਾਨੂੰ ਮਨਜ਼ੂਰ ਹੋਊਗਾ। ਜੇ ਉਹਨਾਂ ਕੋਲ ਇੱਕ ਪ੍ਰੂਫ ਹੈ ਵੀ ਪੈਸੇ ਲੈਣੇ ਆ, ਤਾਂ ਉਹ ਆਪਣਾ ਪ੍ਰੂਫ ਕੋਰਟ ਨੂੰ ਦੇ ਦੇਣ, ਇਹ ਆਪਦਾ ਪ੍ਰੂਫ ਕੋਰਟ ਨੂੰ ਦੇ ਦੇਣਗੇ। ਪੰਚਾਇਤਾਂ ਨੇ ਪਿਛਲੇ 3-4 ਦਿਨਾਂ ਦੇ ਤੋਂ ਇਹ ਜਿਹੜਾ ਕੰਪਰੋਮਾਈਜ਼ ਜੋ ਵੀ ਕਿਸੇ ਵੀ ਤਰੀਕੇ ਨਾਲ ਫੈਸਲਾ ਕਰਾਉਣ ਦੀ ਬੜੀ ਕੋਸ਼ਿਸ਼ ਕੀਤੀ ਆ, ਪਰ ਉਹ ਕਿਸੇ ਗੱਲ ਦੇ ਉੱਤੇ ਰਾਜੀ ਹੋਣ ਨੂੰ ਤਿਆਰ ਨਹੀਂ ਹੈਗੇ। ਤਾਂ ਹੁਣ ਸਾਡੀ ਜਿਹੜੀ ਮੰਗ ਹੈਗੀ ਉਹ ਇਹ ਹੈ ਕਿ ਵੀ ਜਿਹੜਾ ਇਹ ਵਪਾਰ ਸਾਰੀ ਮੰਡੀ ਦਾ ਹੀ ਡਿਸਟਰਬ ਹੋਣਾ ਸ਼ੁਰੂ ਹੋ ਗਿਆ ਹੁਣ। ਆ ਹੁਣ ਤੁਸੀਂ ਆ ਪਿੱਛੇ ਦੇਖੋ ਸਾਰੇ, ਆ ਦਿਖਾਓ ਭਾਈ ਸਾਹਿਬ ਇਹਨਾਂ ਨੂੰ ਸਾਰੇ।
ਮਾੜਾ ਜਿਹਾ ਖੁੱਲੇ ਹੋ ਜਾਓ।
ਆ ਥੋੜਾ ਜਿਹਾ ਦੇਖੋ ਪਿੱਛੇ ਸਾਰੇ ਜਿੰਨੇ ਆ ਤੁਹਾਨੂੰ ਲੋਕ ਦਿਖ ਰਹੇ ਆ, ਇਹ ਸਾਰੀਆਂ ਮੰਡੀ ਦੀਆਂ ਜਿੰਨੀਆਂ ਵੀ ਵਪਾਰਕ ਐਸੋਸੀਏਸ਼ਨ ਹੈ, ਉਹਨਾਂ ਦੇ ਅਹੁਦੇਦਾਰ ਬੈਠੇ ਆ ਸਾਰੇ। ਚਾਹੇ ਉਹ ਕਰਿਆਨਾ ਐਸੋਸੀਏਸ਼ਨ ਹੋਵੇ, ਚਾਹੇ ਉਹ ਮੋਬਾਈਲ ਰਿਪੇਅਰ ਐਸੋਸੀਏਸ਼ਨ ਹੋਵੇ, ਚਾਹੇ ਉਹ ਸੀਡ ਪ੍ਰੋਡਿਊਸਰ ਐਸੋਸੀਏਸ਼ਨ ਹੋਵੇ, ਚਾਹੇ ਉਹ ਫੈਕਟਰੀਆਂ ਹੋਣ ਕਿਸੇ ਵੀ ਕਿਸਮ ਦੀਆਂ, ਚਾਹੇ ਉਹ ਕੱਚਾ ਆੜ੍ਹਤੀ ਐਸੋਸੀਏਸ਼ਨ ਹੋਵੇ, ਤਕਰੀਬਨ ਜਿੰਨੀਆਂ ਇੱਥੇ ਵਪਾਰਕ ਐਸੋਸੀਏਸ਼ਨ, ਉਹਨਾਂ ਦੇ ਸਾਰੇ ਅਹੁਦੇਦਾਰ ਇੱਥੇ ਬੈਠੇ ਹੋਏ ਆ।
ਤੁਸੀਂ ਹੁਣ ਥਾਣੇ ਮੂਹਰੇ ਬੈਠ ਕੇ ਪ੍ਰਦਰਸ਼ਨ ਕੀਤਾ, ਇਹਦਾ ਮੇਨ ਕਾਰਨ?
ਹਾਂ, ਇਹਦਾ ਮੇਨ ਕਾਰਨ ਇਹ ਆ ਕਿ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇਹ ਸਾਰਾ ਵਪਾਰ ਉਸ ਧਰਨੇ ਦੀ ਵਜ੍ਹਾ ਕਰਕੇ ਡਿਸਟਰਬ ਹੋ ਰਿਹਾ। ਇਹ ਜਿਹੜਾ ਗੈਰ ਕਾਨੂੰਨੀ ਤੌਰ ਦੇ ਉੱਤੇ ਧਰਨਾ ਸਾਡੀ ਦੁਕਾਨ ਮੂਹਰੇ ਲਾ ਰਿਹਾ, ਇਹ ਜਿਹੜਾ ਧਰਨਾ ਇੱਕ ਦੁਕਾਨ ਮੂਹਰੇ ਤਾਂ ਹੈ ਨਹੀਂ, ਇਹਦੇ ਨਾਲ 6-7 ਦੁਕਾਨਾਂ ਹੋਰ ਕਵਰ ਹੋ ਗਈਆਂ। ਅਸੀਂ ਚਾਹੁੰਦੇ ਵੀ ਇਹ ਧਰਨੇ ਨੂੰ ਬੰਦ ਕੀਤਾ ਜਾਵੇ। ਪੈਸਾ ਜਿਹੜਾ ਹੈਗਾ ਅਸੀਂ ਆਪਦੇ ਕੋਰਟ ਦੇ ਥਰੂ ਲਵਾਂਗੇ, ਉਹ ਆਪਦੇ ਕੋਰਟ ਦੇ ਥਰੂ ਪ੍ਰੂਫ ਰੱਖ ਕੇ ਲੈਣ। ਸਾਰੀ ਮੰਡੀ ਦਾ ਵਪਾਰ ਡਿਸਟਰਬ ਹੋ ਗਿਆ, ਕਿਉਂਕਿ ਜੇ ਇਹ ਧਰਨਾ ਨਹੀਂ ਚੱਕਿਆ ਜਾਂਦਾ, ਸਾਡੀ ਡਿਮਾਂਡ ਇਹੀ ਹੈ ਵੀ ਇਹ ਧਰਨਾ ਚੁਕਵਾ ਦਿੱਤਾ ਜਾਵੇ।
ਪ੍ਰਸ਼ਾਸਨ ਨਾਲ ਗੱਲ ਹੋਈ?
ਪ੍ਰਸ਼ਾਸਨ ਨਾਲ ਅਸੀਂ ਐਚਐਸ ਸਾਹਿਬ ਨੂੰ ਕਹਿਤਾ, ਸਾਨੂੰ ਉਹਨਾਂ ਨੇ ਕਿਹਾ ਕਿ ਮੈਨੂੰ ਟਾਈਮ ਦਿਓ, ਤਾਂ ਮੈਂ ਆਸ਼ਵਾਸਨ ਦੇਤਾ। ਸਾਨੂੰ ਉਹਨਾਂ ਨੇ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਨੂੰ ਮਿਲ ਕੇ ਗਏ ਆ ਇੱਥੇ, ਤੇ ਵੀ ਮੈਂ ਧਰਨਾ ਚੁਕਵਾਉਣ ਦੇ ਵਿੱਚ ਪੂਰੀ ਤਰ੍ਹਾਂ ਸਫਲ ਹੀ ਹੋਊਂਗਾ, ਮੈਨੂੰ ਲੱਗਦਾ ਉਹਨਾਂ ਨੇ ਇਹ ਗੱਲ ਕਹੀ ਹੈ ਸਾਨੂੰ।
ਪਰ ਅਗਰ ਇਹ ਨਹੀਂ ਚੱਕਿਆ
ਧਰਨਾ ਜੇ ਨਹੀਂ ਚੱਕਿਆ ਜਾਂਦਾ, ਫਿਰ ਤੁਹਾਡਾ ਕੀ ਐਕਸ਼ਨ ਹੋਊ?
ਹਾਂ, ਸਾਡਾ ਐਕਸ਼ਨ ਇਹ ਹੋਊਗਾ ਕਿ ਅਸੀਂ ਸਵੇਰ ਤੋਂ ਲੈ ਕੇ ਜਿੰਨਾ ਵੀ ਰਾਮਾ ਮੰਡੀ ਦਾ ਵਪਾਰ ਹੈ, ਚਾਹੇ ਉਹ ਸਬਜ਼ੀ ਦੀਆਂ ਦੁਕਾਨਾਂ ਹੈ, ਚਾਹੇ ਕਰਿਆਨੇ ਦੀਆਂ ਦੁਕਾਨਾਂ ਹੈ, ਚਾਹੇ ਉਹ ਈਵਨ ਰੇਹੜੀ ਵੀ ਹੈ ਕੋਈ ਬਾਜ਼ਾਰ ਦੇ ਵਿੱਚ, ਉਹ ਵੀ ਨਹੀਂ ਹੋਊਗੀ। ਸਾਰੀ ਮੰਡੀ ਤਕਰੀਬਨ ਬੰਦ ਕਰਾਂਗੇ। ਸਾਰੀਆਂ ਦੁਕਾਨਾਂ ਮੰਡੀ ਦੀਆਂ ਬੰਦ ਹੋਣਗੀਆਂ, ਕੱਪੜੇ ਦੀਆਂ, ਲੋਹੇ ਦੀਆਂ, ਸਾਰੀਆਂ ਜਿਹੜੀਆਂ ਹੈਗੀਆਂ। ਇਹ ਕਦੋਂ ਤੱਕ ਬੰਦ ਹੋਣਗੀਆਂ, ਇਹ ਕੋਈ ਪਤਾ ਨਹੀਂ।
ਮੈਂ ਕ੍ਰਿਸ਼ਨ ਕੁਮਾਰ, ਸਾਬਕਾ ਪ੍ਰਧਾਨ ਨਗਰ ਕੌਂਸਲ ਰਾਮਾ, ਮੌਜੂਦਾ ਐਮਸੀ।
ਹਾਂਜੀ, ਕੀ ਮਸਲਾ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹੋ?
ਮਸਲਾ, ਪ੍ਰਦਰਸ਼ਨ ਦਾ ਮਸਲਾ ਇਹ ਹੈ, ਪਿਛਲੇ 3-4 ਦਿਨਾਂ ਤੋਂ ਵਪਾਰੀਆਂ ਦਾ ਜੋ ਕਿ ਇੱਕ ਨਾਤਾ ਹੁੰਦਾ ਹੈ ਕਿਸਾਨਾਂ ਦਾ ਤੇ ਆੜ੍ਹਤੀਆਂ ਦਾ, ਉਹਨਾਂ ਦਰਮਿਆਨ ਇੱਕ ਦੁਕਾਨ ਦੇ ਉੱਤੇ ਡਿਸਪਿਊਟਡ ਕੇਸ ਆ ਗਿਆ। ਲੇਕਿਨ ਸੂਝਵਾਨ ਮਲਕਾਣੇ ਪਿੰਡ ਦੀਆਂ ਪੰਚਾਇਤਾਂ ਨੇ ਤੇ ਸੂਝਵਾਨ ਰਾਮਾ ਮੰਡੀ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਉਸ ਨੂੰ ਨਿਬੇੜਨ ਦੀ ਕੋਸ਼ਿਸ਼ ਕੀਤੀ। ਲੇਕਿਨ ਦੁਰਭਾਗਿਆ ਇਹ ਹੈ ਕਿ ਪਹਿਲਾਂ ਤਾਂ ਜਿਹੜਾ ਸਾਡਾ ਆੜ੍ਹਤੀਆ ਸੀ ਜਸਕਰਨ ਸਿੰਘ, ਉਹ ਬੜੀ ਮਾੜੀ ਗੱਲ ਹੋਈ ਕਿ 5.5 ਮਹੀਨੇ ਪਹਿਲਾਂ ਉਹ ਇਸ ਦੁਨੀਆ ਤੋਂ ਚਲਿਆ ਗਿਆ। ਉਹਦੇ ਜਾਣ ਕਰਕੇ ਹੀ ਇਹ ਜਿਹੜਾ ਮਤਲਬ ਕਲੇਸ਼ ਹੈ ਖੜਾ ਹੋਇਆ, ਵਪਾਰ ਸਾਡਾ ਡਿਸਟਰਬ ਹੋਇਆ। ਉਹਦਾ ਕਾਰਨ ਇਹ ਹੈ ਵੀ ਉਹ ਲੜਕੀ ਸਾਡੀ ਆਪਦੀ ਹੈ, ਬਗਾਨੀ ਨਹੀਂ ਹੈ। ਵਪਾਰੀ ਵੀਰ ਸਾਡਾ ਆਪਦਾ ਹੈ। ਲੇਕਿਨ ਸਾਡੇ ਵਪਾਰੀ ਵੀਰਾਂ ਨੇ, ਸਾਡੇ ਪਿੰਡ ਦੀ ਪੰਚਾਇਤਾਂ ਨੇ ਉਹਨਾਂ ਨੂੰ ਸਮਝਾਇਆ ਵੀ ਬੇਟਾ, ਬਹਿ ਕੇ ਸਹੁੰ ਸਿਫਤ ਤੇ, ਹਿਸਾਬ ਕਿਤਾਬ ਤੇ ਨਿਬੜ ਸਕਦਾ ਹੈ, ਲੇਕਿਨ ਉਹ ਇਸ ਗੱਲ ਤੇ ਨਹੀਂ ਆਏ। ਇੱਥੇ ਪ੍ਰਦਰਸ਼ਨ ਕਰਨ ਦਾ ਥਾਣੇ ਦੇ ਮੂਹਰੇ ਆ ਕੇ ਇਹੀ ਆਇਆ ਕਿ ਜਦੋਂ ਉੱਥੇ ਉਸ ਪਾਸੇ ਸਾਡੀਆਂ ਭੈਣਾਂ ਪਿੰਡਾਂ ਤੋਂ ਆਏ, ਸਾਡੇ ਵੀਰ ਆਏ ਸੀ, ਇੱਧਰ ਸਾਡੇ ਵਪਾਰੀ ਵੀਰ ਵੀ ਆਏ ਸੀ। ਉਹਦੇ ਵਿੱਚ ਕੁਝ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਕੁਝ ਸਾਡੇ ਮੁੰਡੇ ਦੱਸਦੇ ਆ ਕਿ ਕੁਝ ਧਮਕੀਆਂ ਦੇ ਕੇ ਵੀ ਗਏ ਆ। ਅਸੀਂ ਉਸ ਗੱਲ ਤੋਂ ਡਰਦੇ ਮਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਕੋਈ ਵੱਡਾ ਦੰਗਾ ਫਸਾਦ ਨਾ ਖੜਾ ਹੋ ਜਾਏ। ਕਿਉਂ ਜੋ ਲੈਣ ਦੇਣ ਦਾ ਹੈ, ਇਹ ਸਹੁੰ ਸਿਫਤ ਤੇ ਨਿਬੜਦਾ ਹੈ, ਸਮਝੌਤੇ ਤੇ ਨਿਬੜਦਾ ਹੈ, ਹਿਸਾਬ ਕਿਤਾਬ ਤੇ ਨਿਬੜਦਾ ਹੈ, ਕੋਰਟ ਥਰੂ ਨਿਬੜਦਾ ਹੈ। ਇਹਨਾਂ ਦੋਨਾਂ ਧਿਰਾਂ ਨੂੰ ਪੰਚਾਇਤਾਂ ਨੇ ਜ਼ੋਰ ਲਾ ਲਿਆ। ਅਗਰ ਜੇ ਨਹੀਂ ਮੰਨਦੀਆਂ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜਿਹੜਾ ਉਹ ਧਰਨਾ ਹੈ ਉਹ ਇਹਨਾਂ ਦੀ ਦੁਕਾਨ ਤੋਂ ਕੋਈ ਚੁਕਾਇਆ ਜਾਵੇ। ਕਿਉਂ ਜੇ ਨਹੀਂ ਚੁਕਾਇਆ ਜਾਂਦਾ, ਉਹਨਾਂ ਨੇ ਰਾਤ ਵੀ ਧਰਨਾ ਦਿੱਤਾ, ਦਿਨੇ ਵੀ ਧਰਨਾ ਦਿੱਤਾ, ਉੱਥੇ ਸਾਡੀਆਂ ਭੈਣਾਂ ਬੈਠੀਆਂ। ਅਗਰ ਕੋਈ ਅਣਹੋਣੀ, ਕੋਈ ਵੀ ਕੋਈ ਸ਼ਰਾਰਤ ਹੋ ਜਾਂਦੀ ਹੈ ਤਾਂ ਉਹ ਸਾਡੀ ਮੰਡੀ ਦੇ ਉੱਤੇ ਇੱਕ ਕਲੰਕ ਹੋਏਗਾ। ਮੈਂ ਜ਼ਿੰਮੇਵਾਰੀ ਲੈਂਦਾ ਹੋਇਆ ਇਹ ਬੇਨਤੀ ਕਰਦਾ, ਉਹਨਾਂ ਨੂੰ ਵੀ ਇਹ ਬੇਨਤੀ ਕਰਦਾ, ਪਿੰਡ ਦੀ ਪੰਚਾਇਤ ਨੂੰ ਵੀ ਕਰਦਾ ਵੀ ਤੁਸੀਂ ਇਹ ਧਰਨਾ ਲਾਉਣਾ ਹੈ, ਕੋਈ ਪ੍ਰਸ਼ਾਸਨ ਦੇ ਬਾਹਰ ਚਲਾ ਦਿਓ, ਕਿਸੇ ਤਹਿਸੀਲ ਚ ਲਾ ਦਿਓ, ਕਿਸੇ ਸਰਕਾਰੀ ਅਦਾਰੇ ਚ ਲਾ ਦਿਓ। ਵਪਾਰ ਮੰਡਲ ਜੋ ਪ੍ਰਾਈਵੇਟ ਸੰਸਥਾ ਹੈ, ਤੁਸੀਂ ਇਹਨੂੰ ਇੱਥੋਂ ਚੱਕਿਆ ਜਾਵੇ ਤਾਂ ਕਿ ਜਿਹੜਾ ਸਾਡਾ ਕਿਸਾਨ ਦਾ ਤੇ ਆੜ੍ਹਤੀ ਦਾ ਨਾਤਾ ਹੈ ਉਹ ਕਾਇਮ ਰਵੇ। ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਹੈ ਵੀ ਪ੍ਰਸ਼ਾਸਨ, ਐਸਐਚਓ ਸਾਹਿਬ ਨੇ, ਸਾਡੇ ਵਪਾਰ ਮੰਡਲ ਦੇ ਪ੍ਰਧਾਨ ਜੀ ਹੈ ਵਿਜੇ ਕੁਮਾਰ ਜੀ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਹੈ ਸੇਠ ਭੂਰਾ ਮਾਲੀ ਜੀ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਹੈ, ਹੋਰ ਸੰਸਥਾ ਦੇ ਪ੍ਰਧਾਨ ਜੀ ਹੈ, ਸਾਰਿਆਂ ਨੇ ਰਲ ਕੇ ਹੀ ਰਿਕਵੈਸਟ ਕੀਤੀ ਹੈ ਵੀ ਜਿਹੜਾ ਇਹ ਡਿਸਪਿਊਟ ਹੈ, ਸਾਡਾ ਨਾਤਾ ਹੈ, ਜ਼ਿਮੀਂਦਾਰ ਬਗੈਰ ਅਸੀਂ ਨਹੀਂ ਰਹਿ ਸਕਦੇ, ਜ਼ਿਮੀਂਦਾਰ ਵਪਾਰੀਆਂ ਬਗੈਰ ਨਹੀਂ ਰਹਿ ਸਕਦਾ। ਇਸ ਕਰਕੇ ਇਸ ਨੂੰ ਕਾਇਮ ਰੱਖਦੇ ਹੋਏ ਮੈਂ ਪ੍ਰਸ਼ਾਸਨ ਨੂੰ ਦੁਬਾਰਾ ਫੇਰ ਤੁਹਾਡੇ ਰਾਹੀਂ ਦਰਖਾਸਤ ਐਸਐਸਪੀ ਸਾਹਿਬ ਦੇ ਵੀ ਦਿੱਤੀ ਹੋਈ ਹੈ, ਦਰਖਾਸਤ ਡਿਪਟੀ ਸਾਹਿਬ ਦੇ ਵੀ ਆਈ ਹੋਈ ਹੈ, ਐਸਐਚਓ ਸਾਹਿਬ ਨੂੰ ਵੀ ਮਿਲ ਲਏ। ਅਸੀਂ ਇਹਨਾਂ ਨੂੰ ਦੁਬਾਰਾ ਦੁਬਾਰਾ ਇਹ ਬੇਨਤੀ ਕਰਦੇ ਆ ਵੀ ਇਹ ਜਿਹੜਾ ਵਿੱਚ ਪੈ ਕੇ ਇਹ ਜਿਹੜਾ ਝਗੜਾ ਹੈਗਾ ਨਿਪਟਾਇਆ ਜਾਵੇ। ਇਸ ਕਰਕੇ ਜਿਹੜੀ ਇਸ ਕੀ ਕਲੰਕ ਹੈ, ਚਾਹੇ ਮਲਕਾਣਾ ਪਿੰਡ ਤੇ ਹੈ ਚਾਹੇ ਰਾਮਾ ਪਿੰਡ ਤੇ, ਲੱਗਣ ਤੋਂ ਬਚ ਜਾਵੇ। ਤੇ ਨਹੀਂ ਜੇ ਨਾ ਹੋਏਗਾ ਤਾਂ ਇਹ ਜਿਹੜੀਆਂ ਜ਼ਿੰਮੇਦਾਰ ਵਪਾਰਕ ਜਥੇਬੰਦੀਆਂ ਹੈ, ਇਹ ਪਹਿਲਾਂ ਮੰਡੀ ਬੰਦ ਕਰਾਉਣੀ ਆ, ਮੰਡੀ ਬੰਦ ਤੋਂ ਕਰਨ ਤੇ ਇਹ ਕੰਪੀਟੀਸ਼ਨ ਨਾ ਕਰਾਇਆ ਜਾਵੇ। ਬਾਰ-ਬਾਰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ।
ਹਾਂਜੀ ਸਰ, ਜਿਹੜਾ ਮੰਨ ਲਓ ਰਾਮਾ ਮੰਡੀ ਦੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਆਪਣੇ ਥਾਣੇ ਦੇ ਅੱਗੇ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਹੈ?
ਬਈ ਸਤਿ ਸ਼੍ਰੀ ਅਕਾਲ। ਤੇ ਇਹ ਪੁਰਾਣਾ ਮਸਲਾ ਹੈ ਜੀ। ਜਸਕਰਨ ਸਿੰਘ ਹੈ ਪਿੰਡ ਮਲਕਾਣੇ ਦਾ, ਸਾਬਕਾ ਫੌਜੀ, ਉਹਦੀ ਡੈਥ ਹੋ ਗਈ ਸੀਗੀ ਤੇ ਇਹਨਾਂ ਆੜ੍ਹਤੀਆਂ ਨਾਲ ਉਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ। ਇਹ ਪਿਛਲੀ 8 ਤਰੀਕ ਨੂੰ ਧਰਨਾ ਲਾਇਆ ਸੀ ਇਹਨਾਂ ਨੇ, ਜਸਕਰਨ ਸਿੰਘ ਦੇ ਵਾਰਸਾਂ ਨੇ। ਉਸ ਟਾਈਮ ਦੇ ਵਿੱਚ ਮੈਂ ਇਹਨਾਂ ਦਾ ਸਮਝੌਤਾ ਕਰਾ ਕੇ ਚਾਰ ਬੰਦੇ ਉੱਧਰੋਂ ਪਾ ਕੇ, ਚਾਰ ਬੰਦੇ ਉੱਧਰੋਂ ਪਾ ਕੇ 12 ਤਰੀਕ ਦਾ ਟਾਈਮ ਦਵਾਤਾ ਸੀਗਾ। ਪਰੰਤੂ 12 ਤਰੀਕ ਵਾਲੀ ਮੀਟਿੰਗ ਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ ਤੇ ਉਸ ਤੋਂ ਬਾਅਦ ਫਿਰ ਕੱਲ੍ਹ ਇਹਨਾਂ ਨੇ ਫੇਰ ਧਰਨਾ ਲਾਇਆ, ਅਸੀਂ ਟਾਈਮ ਦਵਾਤਾ, ਪਰ ਅੱਜ ਵੀ ਕੋਈ ਸਿੱਟਾ ਨਹੀਂ ਨਿਕਲਿਆ ਇਸ ਚੀਜ਼ ਦਾ। ਇਹਨਾਂ ਦਾ ਪੁਰਾਣਾ ਹਿਸਾਬ ਕਿਤਾਬ, 5 ਸਾਲ ਤੋਂ ਪਿਛਲਾ ਹਿਸਾਬ ਕਿਤਾਬ ਹੈ, ਇਹ ਕੋਈ ਅੱਜ ਦਾ ਨਹੀਂ ਹੈਗਾ। ਇਹਨਾਂ ਦੋਵਾਂ ਧਿਰਾਂ ਨੂੰ ਸਮਝਾਇਆ ਵੀ ਤੁਸੀਂ ਆਪੋ ਆਪਣੇ ਜੋ ਵੀ ਪੱਖ ਹੈ, ਜੇ ਪੈਸਿਆਂ ਦਾ ਕੋਈ ਲੈਣ ਦੇਣਾ ਤਾਂ ਕੋਰਟ ਥਰੂ ਲੈ ਲਓ ਤੁਸੀਂ, ਇਹਦੇ ਵਿੱਚ ਪੁਲਿਸ ਦੇ ਕਰਨ ਯੋਗ ਕੋਈ ਕਾਰਵਾਈ ਨਹੀਂ ਹੈਗੀ ਪੈਸਿਆਂ ਦੇ ਲੈਣ ਦੇਣ ਵਿੱਚ। ਇਹਨਾਂ ਨੇ ਹੁਣ ਆੜ੍ਹਤੀ ਐਸੋਸੀਏਸ਼ਨ ਨੇ ਥਾਣੇ ਮੂਹਰੇ ਧਰਨਾ ਲਾਇਆ ਸੀਗਾ। ਇਹਨਾਂ ਨੂੰ ਅਸੀਂ ਸਮਝਾਤੀ ਸੀ ਗੱਲ ਵੀ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ, ਗੱਲਬਾਤ ਦਾ ਚਾਰ ਬੰਦਿਆਂ 'ਚ ਬੈਠ ਕੇ ਮਸਲਾ ਹੱਲ ਹੋਊਗਾ ਜੀ।
ਨਹੀਂ, ਇਹਨਾਂ ਦਾ ਕਹਿਣਾ ਵੀ ਧਰਨਾ ਜਿਹੜਾ ਉਹਨਾਂ ਦਾ ਉੱਥੋਂ ਚੁਕਾਇਆ ਜਾਵੇ, ਉਹਨਾਂ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਇਹਨਾਂ ਨਾਲ ਵੀ ਮੈਂ ਗੱਲਬਾਤ ਕਰੀ ਹੈ। ਉਹਨਾਂ ਨੂੰ ਸਮਝਾਉਂਦੇ ਹਾਂ ਵੀ ਜੋ ਵੀ ਤੁਹਾਡਾ ਮਸਲਾ ਉਸ ਕੋਰਟ ਦੇ ਥਰੂ ਤੁਸੀਂ ਕੋਰਟ 'ਚ ਲੈ ਜਾਓ ਇਹ ਚੀਜ਼ ਨੂੰ, ਪੈਸਿਆਂ ਦੇ ਲੈਣ ਦੇਣ। ਹੁਣ ਗੱਲ ਇਹ ਹੈ, ਇਹ ਰੱਬ ਜਾਣੇ ਇਹ ਸੱਚੇ ਨੇ, ਰੱਬ ਜਾਣੇ ਉਹ ਸੱਚੇ ਨੇ। ਕਿਹਦੀ ਤੁਸੀਂ ਚਾਰ ਬੰਦੇ ਬੈਠ ਕੇ ਤੁਸੀਂ ਆਪ ਵੀ ਗੱਲ ਕਰਕੇ ਦੇਖ ਲਈ, ਦੋ ਤੁਹਾਡੀਆਂ ਮੀਟਿੰਗਾਂ ਕਰਾਤੀਆਂ, ਠੀਕ ਹੈ, ਪਰ ਇਹ ਚੀਜ਼ ਨੂੰ ਸ਼ਾਰਟ ਆਊਟ ਕਰੋ। ਕੋਈ ਅੱਜ ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ ਗੱਲ ਦਾ ਮਸਲਾ ਤਾਂ ਗੱਲਬਾਤ ਰਾਹੀਂ ਨਿਕਲਣਾ।
ਅਸੀਂ ਨਹੀਂ ਗੱਲਬਾਤ ਭੱਜੇ ਵੀ ਇਹ ਗੱਲਬਾਤ ਅਸੀਂ ਕਦੋਂ ਭੱਜੇ?
ਫਿਰ ਪ੍ਰੋਬਲਮ ਕੀ ਆ?
ਪ੍ਰੋਬਲਮ ਜੀ, ਤੁਸੀਂ ਟਾਈਮ ਲੈ ਕੇ ਦਿੱਤਾ
ਸੀ। ਆ ਗਈ ਸੀ ਹੁਣ ਮੈਂ ਕੱਲ੍ਹ।
ਹਾਂ, ਮੈਂ ਟਾਈਮ ਲੈ ਕੇ ਦਿੱਤਾ।
ਸ਼ਾਇਦ ਆਪਣੀ ਗੱਲ ਨਹੀਂ ਹੋਈ। ਕੱਲ੍ਹ ਇਹ ਦੱਸ ਗਏ ਸੀ, ਇਹ ਕਹਿੰਦੇ ਵੀ ਉਹ 23 ਲੱਖ ਦੀ ਸਹੁੰ ਪਾ ਲਈ ਕੁੜੀ, ਅਸੀਂ 15 ਲੱਖ ਦੀ ਸਹੁੰ ਪਾ ਲਈ। ਅਸੀਂ ਉਹ 23 ਦੀ ਸਹੁੰ ਉਹ ਪਾਉਂਦੀ ਆ ਡੇਰੇ ਗੁਰਦੁਆਰੇ 'ਚ, 15 ਦੀ ਦੂਜੀ ਪਾਓ। ਬਾਕੀ ਹੈਗਾ 8000 ਦਾ।
8 ਲੱਖ।
8 ਲੱਖ ਦਾ, 8 ਲੱਖ ਰੁਪਏ ਦੇ ਦੋ, ਚੱਲੀ ਚਲੇ ਜਾਂਦੇ ਆ ਫਿਰ ਤਾਂ।
ਨਹੀਂ, ਤੁਸੀਂ ਬਹਿ ਕੇ ਪਹਿਲਾਂ ਆਪਦੇ ਕਲਮਾਂ ਮਿਲਾ ਲਓ ਨਾ।
ਕਲਮਾਂ ਜੀ, 5 ਸਾਲਾਂ ਦੇ ਕਲਮਾਂ।
ਹਾਂਜੀ।
5 ਸਾਲਾਂ ਦਾ ਹਿਸਾਬ ਹੈ।
ਇੱਕ ਮਿੰਟ।
ਇੱਕ ਜਣਾ ਇੱਕ ਜਣਾ ਗੱਲ ਕਰ ਲਓ, ਮੈਂ ਸਾਰਿਆਂ ਨਾਲ ਤਾਂ ਗੱਲ ਨਹੀਂ ਹੋ ਸਕਦੀ ਮੇਰੇ ਤੋਂ।
ਹਾਂ ਜੀ, ਉਹਦੇ ਦੇਖੋ ਤੁਸੀਂ 12 ਤਰੀਕ ਲਵਾਈ।
ਲਵਾਈ ਸੀ।
ਅਸੀਂ ਲਿਆਏ ਹਾਂ, ਅਸੀਂ ਲਿਖਾ ਆਪਾਂ ਬਹੀਆਂ ਵਾਸਤੇ ਦੱਸ ਨਹੀਂ ਉਹਦੇ ਟਾਈਮ ਜਦੋਂ ਅਸੀਂ ਆਪਾਂ ਕਰਦੇ ਸੀ ਵੀ ਅੱਜ ਬਹੀਆਂ ਲਿਆਓ, ਇਹ ਕਹਿੰਦੇ ਵੀ ਐਡੀ ਜਲਦੀ ਬਹੀਆਂ ਨਹੀਂ। ਚਲੋ ਤੁਸੀਂ ਟਾਈਮ ਮੈਂ ਤਾਂ ਤੁਹਾਡੀ ਮੰਨੀ ਅਸੀਂ।
ਇਹ ਬਈਆਂ ਨਹੀਂ ਲੈ ਕੇ।
ਉਸ ਤੋਂ ਬਾਅਦ ਵੀ ਤੁਹਾਡੇ ਮੀਟਿੰਗ ਹੋਈ ਇੱਕ? ਉਸ ਤੋਂ ਬਾਅਦ ਵੀ ਮੀਟਿੰਗ ਹੋਈ ਤੁਹਾਡੀ?
ਉਹ ਤੋਂ ਬਾਅਦ ਵੀ ਉਹ ਕੱਲ ਹੋਈ ਸੀ, ਕੱਲ ਆਏ ਸਿੱਧੀ ਹੋਈ ਹੈ ਜੀ ਸਹੁੰ ਤੇ। ਅਸੀਂ ਆਖਿਆ ਵੀ ਚੱਲ ਭਾਈ ਜੇ 15 ਤੇਰਾ 15 ਇਹਨਾਂ ਦਾ ਕੱਟ ਦਿੰਦੇ ਹਾਂ, 8 ਦੇ ਦਿਓ। ਅਸੀਂ ਤਾਂ ਸਰਪੰਚ ਤਾਂ ਸਿੱਟਤੀ ਸੀਗੀ।
ਫਿਰ ਤੁਸੀਂ ਮੇਰੀ ਗੱਲ ਸੁਣੋ ਹਾਂ,
ਇੱਕ ਮਿੰਟ, ਇਹਨਾਂ ਦੇ ਜਿਹੜੇ ਐਸੋਸੀਏਸ਼ਨ ਦੇ ਉਹਨੂੰ ਲੈ ਕੇ ਗਏ, ਉਹ ਮੰਨਿਆ ਨਹੀਂ। ਕਹਿੰਦੇ ਵੀ ਉਹ ਤਾਂ ਮੰਨਦਾ ਨਹੀਂ, ਮੰਨਦਾ, ਮੈਂ ਨਾਲ ਕਿਉਂ ਖੜਦੇ ਸੀ?
ਨਹੀਂ, ਉਹ ਤਾਂ ਮੇਰੇ ਕੋਲ ਆਇਆ ਸੀਗਾ, ਕਹਿੰਦੇ ਵੀ ਅਸੀਂ ਤਾਂ ਸਾਰਾ ਕੱਲਾ ਕੱਲਾ ਹਿਸਾਬ ਮੂਹਰੇ ਧਰਤਾ ਸੀਗਾ, ਪਰ ਵੀ ਉਹਨਾਂ ਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ।
ਕਾਹਨੂੰ ਧਰਿਆ ਜੀ, ਕਾਹਨੂੰ ਧਰਿਆ?
ਨਹੀਂ ਨਹੀਂ, ਕਲਮਾਂ ਮਿਲਦੀਆਂ ਹੀ ਨਹੀਂ, ਕਲਮਾਂ ਨਹੀਂ ਮਿਲਦੀਆਂ ਜੀ। ਕਲਮਾਂ ਦੇ ਵਿੱਚ ਲਿਖਾਈ ਦੇ ਵਿੱਚ ਫਰਕ ਆ ਰਿਹਾ, ਕਲਮਾਂ ਦੇ ਡੇਟ ਉੱਪਰ ਜਿਹੜੇ ਪੈਸੇ ਜਮ੍ਹਾਂ ਕੀਤੇ ਉਹ ਹੋਈ ਨਹੀਂ ਕਰਾਏ, ਲਿਖੇ ਨਹੀਂ ਕੀਤੇ ਉਹਨਾਂ ਨੇ। ਇਹ ਫਰਕ ਸਾਰਾ ਕੁਝ ਹਿਸਾਬ ਹੈਗਾ ਜੀ।
ਤੁਹਾਡੇ ਕੋਲ ਹੈਗੇ ਕੋਈ ਵੀ ਨਹੀਂ, A to Z ਨਹੀਂ ਨਾ ਕੋਈ, ਮਤਲਬ ਵੀ ਉਹ ਜੇ ਉਹ ਪ੍ਰੂਫ ਧਰਨਗੇ, ਤੁਸੀਂ ਵੀ, ਤੁਹਾਨੂੰ ਵੀ ਪ੍ਰੂਫ ਧਰਨੇ ਪੈਣਗੇ ਨਾ।
ਜਿਹੜੇ ਬੰਦਾ ਮੇਰੇ ਤੱਕ ਉਹਦੀ ਸਾਰੀ ਰਿਟਰਨ ਡਾਇਰੀ ਆ, ਡੇਲੀ ਲਿਖਦਾ ਜੀ, ਪ੍ਰੂਫ ਸਾਡੇ ਕੋਲ।
ਤੇ ਬਹਿ ਕੇ ਇਹਨੂੰ ਮਸਲਾ ਹੱਲ ਦੁਬਾਰੇ ਹੱਲ ਕਰ, ਦੁਬਾਰੇ ਬਹਿ ਕੇ
ਅਸੀਂ ਆਖਿਆ ਜੇ ਤੁਹਾਨੂੰ ਲਿਖਾਈ ਦਾ ਸ਼ੱਕ ਹੈ, ਜਿੱਥੇ ਡਿਊਟੀ ਕਰਦੇ ਉੱਥੇ ਵੀ ਲਿਖੀ ਆ ਉਹਦੀ ਸ਼ਿਕਾਇਤ ਕਰਾ ਲਓ, ਉੱਥੇ ਪ੍ਰੂਫ ਦੇ ਸਕਦੇ ਹਾਂ ਉਹਦੀ ਲਿਖਤ ਦੀ ਵੀ ਕੀ ਆ।
ਦਿੰਦੇ ਆ ਜੀ ਹੱਲ।
ਪਤਾ ਕੀ ਹੈ, ਜੇ ਮਾਹੌਲ ਖਰਾਬ ਹੋਊ ਨਾ, ਔਖਾ ਹੋ ਜਾਣਾ ਸਾਰਿਆਂ ਨੂੰ। ਮੈਂ ਤੁਹਾਨੂੰ ਵਾਰ-ਵਾਰ ਇਹੀ ਬੇਨਤੀ ਕਰਦਾ ਵੀ ਮਾਹੌਲ ਨੂੰ ਖਰਾਬ ਨਾ ਕਰੋ। ਕਈ ਬੰਦੇ ਮੇਰੇ ਵਰਗੇ ਬਾਹਰੋਂ ਅੰਦਰੋਂ ਆ ਕੇ ਖਰਾਬ ਕਰ ਦਿੰਦੇ ਨੇ, ਉਹ ਉੱਦਾਂ ਨਾ ਕਰੋ। ਮੈਂ ਉਹਨਾਂ ਨੂੰ ਵੀ ਵਾਰਨਿੰਗ ਦੇ ਕੇ ਆਇਆ ਇਸ ਚੀਜ਼ ਦੀ, ਠੀਕ ਹੈ? ਤੁਹਾਨੂੰ ਵੀ ਇਹ ਵਾਰਨਿੰਗ ਦਿੰਦਾ ਮੈਂ ਇਸ ਚੀਜ਼ ਦਾ। ਜੇ ਅਗਰ ਕੋਈ ਕਿਸੇ ਨੇ ਕੋਈ ਮੇਰੀ, ਨਹੀਂ ਨਹੀਂ, ਦੇਖੋ, ਮੈਂ ਗੱਲ ਸੁਣੋ, ਮੈਂ ਸਪਸ਼ਟ ਜੀ ਗੱਲ ਹੈ ਮੇਰੀ, ਜੇ ਕਿਸੇ ਨੇ ਕੋਈ ਮਾਹੌਲ ਖਰਾਬ ਕਰਿਆ, ਮੈਂ ਪਰਚਾ ਦੂੰ।
ਹਾਂਜੀ, ਅਸੀਂ ਕਰਦੇ ਨਹੀਂ ਜੀ।
ਠੀਕ ਹੈ ਜੀ, ਹਾਂ, ਇਦਾਂ ਨਹੀਂ ਹੈਗਾ ਵੀ ਕਿਸੇ ਨੂੰ ਕੋਈ ਪਰਸਨਲੀ ਅਟੈਕ ਕਰਨਾ ਕਿਸੇ ਤੇ। ਧਰਨਾ ਦੇਣਾ ਤੁਹਾਡਾ ਹੱਕ ਹੈ।
ਹਾਂਜੀ ਹਾਂਜੀ, ਨਹੀਂ ਅਸੀਂ ਨਹੀਂ।
ਪੂਰਾ ਹੱਕ ਹੈ, ਪਰ ਇਹ ਨਹੀਂ ਹੈਗਾ ਵੀ ਕਿਸੇ ਨੂੰ ਆਪਾਂ ਪ੍ਰੋਬਲਮ ਕ੍ਰੀਏਟ
ਜੇ ਕੋਈ ਆਪਣੀ ਸੰਸਥਾ ਵੱਲੋਂ ਕਰਦਾ ਨਾ, ਅਸੀਂ ਕੇਸ ਪਾਉਣ ਨੂੰ ਤਿਆਰ ਹਾਂ।
ਹਾਂ, ਬਿਲਕੁਲ ਬਿਲਕੁਲ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਹੈ।
ਕੱਲ ਤੁਸੀਂ
ਉਹਦਾ ਹਾਂ, ਜੇ ਆਪਦਾ ਕੋਈ ਬੈਠ ਕੇ ਮਸਲਾ ਹੱਲ
ਇੱਕ ਮਿੰਟ, ਮੈਂ ਬੋਲੀ ਜਾਂਦਾ ਸੀ ਮਾਂ ਵੀ ਡਾਂਗਾ ਮਾਰ ਲਓ, ਲੋੜੇ ਮਾਰ ਲਓ ਜਾਂ ਮੋਰਚੇ ਵੱਲੋਂ ਆ। ਅਸੀਂ ਦਿੱਲੀ ਵੀ ਸ਼ਾਂਤਮਈ ਰਹੀ ਆ, ਟੈਂਟ ਨੂੰ ਅੱਗ ਲਾ ਦੋ, ਅਸੀਂ ਨਹੀਂ ਉੱਠਣਾਗਾ, ਪ੍ਰਸ਼ਾਸਨ ਸੰਭੂਗੀ। ਇਹ ਨਾਰੇ ਲਾਈ ਗਏ, ਹੱਲਾ ਹੁੱਲਾ ਕਰੀ ਗਏ, ਅਸੀਂ ਸਟੇਜ ਤੋਂ ਕੋਈ ਨਾਰਾ ਨਹੀਂ ਲਾਇਆ, ਹੱਲਾ ਗੁੱਲਾ ਨਹੀਂ ਮਚਾਇਆ। ਤੇ ਮੈਂ ਡਿਊਟੀ ਸਾਹਿਬ ਨੂੰ ਫੋਨ ਕੀਤਾ ਤਲਵੰਡੀ, ਮੈਂ ਕਿਹਾ ਐਂ ਕਰਕੇ ਪੋਜੀਸ਼ਨ ਆਊਗੀ, ਅਸੀਂ ਸਭ ਕਿਤੇ ਕੰਮ 'ਚ ਬਿਜ਼ੀ ਆ, ਆਹ ਮਸਲਾ ਕਰਨਾ ਪ੍ਰਧਾਨ ਜੀ, ਆਪਾਂ ਫੋਰਸ ਭੇਜ ਦਿੰਦੇ ਆ ਤੇ ਚਲੋ ਤੁਸੀਂ ਲੜਨਾ ਨਹੀਂ। ਅਸੀਂ ਕੱਲ੍ਹ ਟਾਲ ਕੀਤੀ ਆ, ਅੱਜ ਵੀ ਟਾਲ ਕੀਤੀ ਆ। ਅਗਲੀ ਬੰਦੇ ਸਾਡੇ ਕੋਲ ਤੁਹਾਨੂੰ ਕੋਈ ਸ਼ਿਕਾਇਤ ਆ ਵੀ ਹੁੱਲੜਬਾਜ਼ੀ ਕਰਦੇ ਆ, ਤੁਹਾਨੂੰ ਕੋਈ ਸ਼ਿਕਾਇਤ ਆ ਵੀ
ਮੇਰੇ ਕੋਲ ਆ ਗਈ ਸੀ ਵੀਡੀਓ ਮੇਰੇ ਕੋਲੇ। ਕਾਰਨ ਮੇਰਾ ਬਾਰ-ਬਾਰ ਤੁਹਾਨੂੰ ਕਹਿਣ ਦਾ ਇਹ ਹੈ ਵੀ ਠੀਕ ਹੈ, ਬਾਹਰਲੇ ਬੰਦੇ ਆਉਣਗੇ, ਮਾਹੌਲ ਖਰਾਬ ਕਰਨਗੇ।
ਇਹ ਮਾਲ ਤਾਂ ਹੁੰਦਾ ਜੀ।
ਠੀਕ ਹੈ, ਕਿਸੇ ਨੇ ਨਾ ਤੁਹਾਡੇ ਤੋਂ ਲੈਣਾ ਠੀਕ ਹੈ, ਉਹਨਾਂ ਨੇ ਆਪਦੀ ਟੂਟੀ ਟੂਟੀ ਵਜਾਉਣੀ ਆ, ਉਹ ਉਹਨਾਂ ਨੇ ਮਾਰ
ਆਪਣੇ ਤਾਂ ਕੋਈ ਆਉਂਦੀ ਨਹੀਂ।
ਇੱਕ ਤਾਂ ਪ੍ਰੂਫ ਹਾਂ ਜੀ, ਅੱਗੇ ਤੋਂ ਵੀ ਹੋ ਸਕਦਾ, ਅੱਜ ਜਿਵੇਂ ਮੰਨ ਕੇ ਵੀ ਅਸੀਂ ਬੁਲਾਏ ਸੀ ਬੰਦੇ, ਹੋਰ ਵੀ ਬੁਲਾ ਸਕਦੇ ਆ ਇਹ ਚੀਜ਼।
ਮੈਂ ਕਹਿ ਉਹਨਾਂ ਨੂੰ ਬਾਈ ਜੀ ਜਿਹੜੀ
ਹਾਂਜੀ ਪ੍ਰਧਾਨ ਜੀ, ਦੂਜਾ ਦਿਨ ਹੋ ਗਿਆ ਧਰਨਾ ਚੱਲਦੇ ਨੂੰ, ਕੀ ਕਹਿਣਾ ਚਾਹੁੰਦੇ?
2 ਦਿਨ ਹੋ ਗਏ ਧਰਨਾ ਚੱਲਦੇ ਨੂੰ, ਲਗਾਤਾਰ ਅਸੀਂ ਹਿਸਾਬ ਤੇ ਬਹਿੰਦੇ ਆ।
ਗੱਲਬਾਤ ਕਰਦੇ ਆ ਆੜ੍ਹਤੀ ਐਸੋਸੀਏਸ਼ਨ ਨਾਲ, ਰਜਿੰਦਰ ਕੁਮਾਰ ਨਾਲ, ਪਰ ਗੱਲਬਾਤ ਜਦੋਂ ਹੁੰਦੀ ਆ ਸਿਰੇ ਚੜ੍ਹ ਜਾਂਦੀ ਆ, ਪਰ ਜਦੋਂ ਸਮਝੌਤੇ ਦੀ ਹੁੰਦੀ ਆ ਤਾਂ ਉਹ ਸਮਝੌਤਾ ਕਰਨ ਨੂੰ ਤਿਆਰ ਹੀ ਨਹੀਂ। ਜਿਸ ਗੱਲ ਤੇ ਅਸੀਂ ਕਰਨਾ ਚਾਹੁੰਦੇ ਆ, ਜੋ ਪੰਚਾਇਤ ਕਰਨੀ ਚਾਹੁੰਦੀ ਆ, ਜਥੇਬੰਦੀਆਂ ਕਰਨੀ, ਉਹ ਬੰਦਾ ਹਿਸਾਬ ਨਹੀਂ ਕਰ ਰਿਹਾ ਤੇ ਜਾਣਬੁੱਝ ਕੇ ਮਾਹੌਲ ਖਰਾਬ ਕਰਾਇਆ ਲੰਮਾ ਲਿਜਾ ਕੇ ਤੇ ਬਾਹਰੋਂ ਬੰਦੇ ਛੁਡਾ ਕੇ ਜਥੇਬੰਦੀ ਤੇ ਅਟੈਕ ਕਰਾਉਣਾ ਚਾਹੁੰਦਾਗਾ। ਬਾਹਰੋਂ ਨਿਹੰਗ ਸੱਦ ਲਈ ਤਲਵੰਡੀ ਸਾਬੋਂ ਕੱਲ੍ਹ। ਕੱਲ੍ਹ ਬਹੁਤ ਜ਼ਿਆਦਾ ਗੜਬੜ ਕੀਤੀ ਆ। ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਸੀ ਵੀ ਗੜਬੜ ਅਸੀਂ ਨਹੀਂ ਕਰਦੇ। ਐਸਐਸਓ ਸਾਹਿਬ ਆਏ ਸੀ ਵੀ ਜੇ ਤੁਸੀਂ ਪ੍ਰਸ਼ਾਸਨ ਗੜਬੜ ਕੀਤੀ ਜਾਂ ਤੁਸੀਂ ਕੋਈ ਪ੍ਰਦਰਸ਼ਨ ਇੱਕ ਦੂਜੇ ਦੇ ਖਿਲਾਫ ਬੋਲੇ, ਪਰਸਨਲ ਬੋਲੇ, ਤਾਂ ਵੀ ਤੁਹਾਡੇ ਤੇ ਕਾਰਵਾਈ ਹੋਊਗੀ। ਅਸੀਂ ਕਿਹਾ ਸਾਡੇ ਤੇ ਨਹੀਂ ਕਾਰਵਾਈ ਹੋਣੀ ਚਾਹੀਦੀ। ਜਿਹੜਾ ਕੱਲ੍ਹ ਉਹਨੇ ਪ੍ਰਦਰਸ਼ਨ ਕੀਤਾ, ਕੱਲ੍ਹ ਦੀਆਂ ਵੀਡੀਓ ਸਾਡੇ ਕੋਲੇ ਆ, ਕੱਲ੍ਹ ਉਹਨਾਂ ਨੇ ਹੁੱਲੜਬਾਜ਼ੀ ਕੀਤੀ ਆ, ਉਹਨਾਂ ਲੋਕਾਂ ਦੀ ਪਰਚੇ ਦਰਜ ਕਰੋ ਨਾ ਪਹਿਲਾਂ ਤਾਂ, ਜਿਨ੍ਹਾਂ ਨੇ ਕੱਲ੍ਹ ਕਰੇ ਨਾ। ਸਾਡੇ ਕੋਲ ਪ੍ਰੂਫ ਆ, ਦਿੰਨੇ ਆ ਵੀ ਆਹ ਬੋਲੀ ਜਾਂਦੇ ਨਾ, ਨਾਅਰਾ ਲਾਉਂਦੇ ਨਾ, ਆਹ ਗੜਬੜ ਕਰਦੇ ਆ, ਬੋਲਣ ਤੇ ਸਾਡੇ ਚੰਘਾੜਾਂ ਮਾਰਦੇ ਆ, ਉੱਚੀ ਉੱਚੀ ਬੋਲਦੇ ਆ, ਉਹਨਾਂ ਦੇ ਪਰਚਾ ਤੇ ਕਰੋ ਪਛਾਣ ਵੀ ਕਿਹੜੇ ਕਿਹੜੇ ਬੰਦੇ ਨੇ। ਦੂਜਾ ਰਿਹਾ ਵੀ ਸਾਡੇ ਵੱਲੋਂ ਐਸਐਚਓ ਨੂੰ ਵਿਸ਼ਵਾਸ ਦਵਾਇਆ ਵੀ ਸਾਡੀਆਂ ਜਥੇਬੰਦੀਆਂ, ਕੱਲ੍ਹ ਨੂੰ ਸਾਡੀ ਮੀਟਿੰਗ ਆ, ਸਾਡੀਆਂ ਤਿੰਨ ਜਥੇਬੰਦੀਆਂ, ਸੈਨਿਕਾ ਵੈਲਫੇਅਰ, ਉਗਰਾਹਾਂ, ਜਮਹੂਰੀ ਨੌਜਵਾਨ ਭਾਰਤ ਸਭਾ ਪੰਜਾਬ, ਤਿੰਨਾਂ ਜਥਿਆਂ ਵੱਲੋਂ ਅਸੀਂ ਕੱਲ੍ਹ ਨੂੰ ਕਮੇਟੀ ਬਣਾਵਾਂਗੇ ਚਾਰ ਮੈਂਬਰੀ। ਉਹ ਕਮੇਟੀ ਗੱਲਬਾਤ ਕਰੂਗੀ। ਉਹ ਕਮੇਟੀ ਜੋ ਗੱਲਬਾਤ ਕਰੂਗੀ, ਉਹਨਾਂ ਦੇ ਚਾਰ ਬੰਦੇ ਹੋਣਗੇ, ਉਹ ਫਾਈਨਲ ਹੋਊਗਾ ਦੋਨਾਂ ਪਰਿਵਾਰਾਂ ਨੂੰ, ਆਪਣੇ ਆਪਣਾ ਇਹਨਾਂ ਵੱਲੋਂ ਉਧਰੋਂ ਉਧਰ ਵੀ। ਇਸ ਲਈ ਜਿਹੜਾ ਐਸਐਚਓ ਆ, ਉਹ ਇੱਕ ਤਰਫਾ ਜਾ ਰਿਹਾ, ਇੱਕ ਤਰਫਾ ਕਾਰਵਾਈ ਕਰਿਆ। ਪਤਾ ਨਹੀਂ ਉਹਦੇ ਪ੍ਰੈਸ਼ਰ ਆ, ਪਤਾ ਨਹੀਂ ਉਹਦੇ ਦਬਾਅ, ਪਤਾ ਨਹੀਂ ਕੋਈ ਕੀ ਕਾਨੂੰਨ ਆ, ਪਤਾ ਨਹੀਂ ਕੀ ਕਰਨਾ, ਇੱਕ ਸਾਈਡ ਲੈ ਰਿਹਾ ਉਹ ਐਸਐਚਓ, ਕੋਈ ਦੂਜੀ ਸਾਈਡ ਨਹੀਂ ਵੇਖ ਰਿਹਾ। ਕਿਉਂ ਤੁਸੀਂ ਬਾਹਰੋਂ ਬੰਦੇ ਬੁਲਾਉਂਦੇ ਹੋ? ਜਥੇਬੰਦੀ ਕੋਈ ਬਾਹਰਲੇ ਬੰਦੇ ਹੁੰਦੇ ਨਾ, ਜਥੇਬੰਦੀ ਦੇ ਵਰਕਰ ਹੁੰਦੇ ਆ, ਜਥੇਬੰਦੀ ਦੇ ਸਿਸਟਮ ਆ, ਜਥੇਬੰਦੀ ਦੀਆਂ ਇਕਾਈਆਂ ਗੀਆਂ, ਜਥੇਬੰਦੀ ਦਾ ਆਪਦੀ ਇੱਕ ਬਕਾਇਦਾ ਲੜਾਕੂ ਫੌਜ ਆ। ਜਿੱਥੇ ਕਿਤੇ ਸਾਨੂੰ ਲੋੜ ਪੈਂਦੀ ਆ ਜਥੇਬੰਦੀ ਦੀ, ਜਾਂ ਸਾਡੀ ਫੌਜ ਦੀ, ਅਸੀਂ ਬੁਲਾਉਣੇ ਆ, ਪਰ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ। ਅਸੀਂ ਸੱਚ ਤੇ ਖੜ੍ਹੇ ਆ, ਸੱਚਾਈ ਤੇ ਖੜ੍ਹੇ ਆ, ਸੱਚ ਤੇ ਲੜਾਂਗੇ। ਪਰ ਸਾਡੇ ਵੱਲੋਂ ਨਾ ਤਾਂ ਕੋਈ ਹੁੱਲੜਬਾਜ਼ੀ ਹੋਵੇ, ਨਾ ਸਾਡੇ ਵੱਲੋਂ ਕੋਈ ਕਾਰਵਾਈ ਹੋਵੇ। ਜੇ ਇਹ ਬੰਦੇ ਇਕੱਠੇ ਕਰਕੇ ਕੋਈ ਰਾਤ ਨੂੰ ਸਾਡੇ ਤੇ ਹਮਲਾ ਕਰਦੇ ਆ, ਉਹਦੀ ਜ਼ਿੰਮੇਵਾਰੀ ਐਸਐਚਓ ਦੀ ਆ। ਆਪੇ ਇੱਥੇ ਬੰਦੇ ਲਾਵੇ, ਸਿਕਿਉਰਿਟੀ ਲਾਵੇ, ਰਾਤ ਨੂੰ ਫੋਰਸ ਲਾਵੇ। ਉਹ ਤਾਂ ਕਹਿ ਗਏ ਕਿ ਕੱਲ੍ਹ ਨੂੰ ਇਹ ਗੜਬੜ ਕਰਕੇ ਰਾਤ ਨੂੰ ਸਾਡੇ ਤੇ ਹਮਲਾ ਕਰਾ ਕੇ ਤੇ ਆਪ ਹੀ ਕਹਿ ਦੇਣਾ ਵੀ ਕਿਸਾਨ ਜਥੇਬੰਦੀਆਂ ਨੇ ਸਾਡੇ ਤੇ, ਆੜ੍ਹਤੀਆਂ ਤੇ ਹਮਲਾ ਕਰਤਾ। ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਐਸਐਚਓ ਆ। ਫੋਰਸ ਲਾਉਣ ਆਪਦੀ, ਇੱਥੇ ਨਿਗਰਾਨੀ ਲਾਉਣ ਸਾਡੇ ਧਰਨੇ ਤੇ, ਸ਼ਾਂਤਮਈ ਢੰਗ ਨਾਲ ਆਂਗੇ। ਨਾ ਤਾਂ ਅਸੀਂ ਦਿੱਲੀ ਗੜਬੜ ਕੀਤੀ ਆ, ਨਾ ਅਸੀਂ ਹੋਰ ਮੋਰਚਿਆਂ ਦੀ ਗੜਬੜ ਕੀਤੀ ਆ। ਅਸੀਂ ਸ਼ਾਂਤਮਈ ਢੰਗ ਨਾਲ ਰਹਿਣਾ, ਸ਼ਾਂਤਮਈ ਢੰਗ ਨਾਲ ਚੱਲਾਂਗੇ। ਸਾਡਾ ਜਿਹੜਾ ਸਿਧਾਂਤ ਆ ਜਥੇਬੰਦੀ ਦਾ, ਸ਼ਾਂਤਮਈ ਆ। ਜੇ ਇਹ ਗੜਬੜ ਕਰਦੇ ਕਰੀਏ ਨਾ, ਇਹ ਜ਼ਿੰਮੇਵਾਰੀ ਐਸਐਚਓ ਦੀ ਆ, ਉਹਨੂੰ ਅੱਜ ਰਾਤ ਸਿਕਿਉਰਿਟੀ ਸਾਡੇ ਤੇ ਰਾਤ ਕਰ ਲਾਉ ਦੇਣੀ ਚਾਹੀਦੀ ਆ। ਨਹੀਂ ਲਾਉਂਦਾ, ਜੋ ਗੜਬੜ ਹੁੰਦੀ ਆ, ਉਹ ਐਸਐਚਓ ਤੇ ਇੱਥੋਂ ਦੇ ਡੀਐਸਪੀ, ਐਸਐਸਪੀ, ਸਾਰਾ ਪ੍ਰਸ਼ਾਸਨ ਦਾ ਹੀ ਜ਼ਿੰਮੇਵਾਰ ਹੋਊਗਾ, ਜੋ ਬਿਨਾਂ ਸਿਕਿਉਰਿਟੀ ਤੋਂ ਰਾਤ ਨੂੰ ਧਰਨੇ ਨੂੰ ਛੱਡਦਾ ਗਾ।